ਇਧਰ ਕੈਮਰੇ ਦੇਖੋ।
ਤੇ ਆਪਾਂ ਪੂੜੀਆਂ ਪਹਿਲਾਂ ਵੀ ਕੱਢਦੇ ਰਹੇ ਕਿ ਅੱਜ ਹੀ ਲੱਗੇ ਕੱਢਣ?
ਕੱਢਦੇ ਰਹਿੰਦੀਆਂ ਆਈਆਂ ਮਾਸਟਰ ਦੇ ਕੰਮ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕਾਂਤਾ ਦੇਵੀ।
ਹਾਂਜੀ, ਕਾਂਤਾ ਦੇਵੀ, ਤੀਆਂ ਦੇ ਤਿਉਹਾਰ ਨੂੰ ਤੁਸੀਂ ਕਿੱਦਾਂ ਮਨਾਉਂਦੇ ਜੀ?
ਅਸੀਂ ਤੀਆਂ ਦਾ ਤਿਉਹਾਰ ਇਸ ਤਰ੍ਹਾਂ ਮਨਾਉਂਦੇ ਹਾਂ, ਪੀਂਘਾਂ ਪੈਂਦੀਆਂ, ਕੁੜੀਆਂ ਹੱਸਦੀਆਂ ਖੇਡਦੀਆਂ ਆ ਤੇ ਕੋਈ ਨੱਚਦੀਆਂ ਵੀ ਆ, ਕੋਈ ਗਾਣੇ ਵੀ ਬੋਲਦੀਆਂ।
ਅੱਜ ਕਿਹੜੀ ਜਗ੍ਹਾ ਤਿਉਹਾਰ ਮਨਾਇਆ ਗਿਆ?
ਇੱਥੇ ਵੀ ਮਨਾਉਂਦੇ ਅਸੀਂ ਬਾਬਾ ਚੰਦ ਪੀਰ ਨਾਥ ਦੀ ਜਗ੍ਹਾ ਤੇ। ਹਰ ਸਾਲ ਪੀਂਘ ਪੈਂਦੀ ਆ, ਹਰ ਸਾਲ ਅਸੀਂ ਤੀਆਂ ਵੀ ਮਨਾਉਂਦੇ ਆ ਤੇ ਹਰ ਸਾਲ ਲੰਗਰ ਵੀ ਲਾਉਂਦੇ, ਮਹੀਨੇ ਦੀ ਮਹੀਨੇ ਲੰਗਰ ਲੱਗਣ ਡਿਆ ਬਾਬੇ ਜੀ ਦਾ।
ਅੱਜ ਸੰਗਤ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਹਾਂਜੀ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਅੱਜ?
ਸੰਗਤ ਵਾਸਤੇ ਲੰਗਰ ਦੇ ਪ੍ਰਬੰਧ ਆ, ਸੰਗਤ ਵਾਸਤੇ ਆ ਵੇਖੋ ਬਿਲਡਿੰਗਾਂ ਸ਼ੁਰੂ ਕੀਤੀਆਂ ਆਪਾਂ ਇਹਨਾਂ ਸਾਰੀ ਸੰਗਤ ਨੇ, ਤੇ ਬਾਕੀ ਚਾਹ ਪਕੌੜਾ ਚੱਲਦਾ ਆ, ਨਾਲ ਜੋ ਵੀ ਮਠਿਆਈ ਚੱਲਦੀ ਆ, ਕੋਈ ਸਮੋਸੇ ਵੰਡਦਾ ਇੱਥੇ ਆਣ ਕੇ, ਕੋਈ ਕੁਛ ਕਰਦਾ, ਸਾਰੇ ਸੰਗਤ ਨੂੰ ਬਾਬੇ ਨੂੰ ਤੇ ਆਉਂਦੇ।
ਜਿਹੜੀਆਂ ਧੀਆਂ ਪਿੰਡ 'ਚ ਆਈਆਂ ਨੇ, ਉਹਨਾਂ ਨੂੰ ਕੋਈ ਗਿਫਟ ਵਗੈਰਾ ਵੀ ਦਿੱਤਾ ਤੁਸੀਂ?
ਹਾਂਜੀ, ਗਿਫਟ ਹਜੇ ਤੋੜੀ ਨਹੀਂ ਦਿੱਤਾ ਤੇ ਦੇ ਦਾਂਗੇ, ਜੇ ਬਾਬੇ ਦਾ ਹੁਕਮ ਹੋਏਗਾ ਦੇਵਾਂਗੇ ਜ਼ਰੂਰ। ਅਸੀਂ।
ਨਾਮ ਹੈ ਜੀ ਤੁਹਾਡਾ?
ਤਰਸੇਮ ਚੰਦ।
ਇਹ ਜਿਹੜਾ ਤੀਆਂ ਦਾ ਤਿਉਹਾਰ ਚੱਲ ਰਿਹਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ,
ਤੀਆਂ ਦਾ ਜਿਹੜਾ ਤਿਉਹਾਰ ਚੱਲ ਰਿਹਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਮੇਲੇ ਲੱਗੇ ਹੀ ਰਹਿੰਦੇ ਇੱਥੇ, ਸੰਗਰਾਂਦਾਂ ਇੱਥੇ ਲੱਗੀਆਂ ਹੀ ਰਹਿੰਦੀਆਂ।
ਕਿਹੜੀ ਜਗ੍ਹਾ ਮਨਾਇਆ ਜਾ ਰਿਹਾ?
ਇਹ ਬਾਬਾ ਚੰਦ ਪੀਰ ਨਾਥ, ਪਿੰਡ ਜਹਾਂਗੀਰ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਵੇਰਕਾ।
ਅੱਛਾ, ਤੇ ਕਿੰਨੇ ਸਾਲਾਂ ਤੋਂ ਇਹ?
ਇਹ ਕਾਫੀ ਸਾਲਾਂ ਤੋਂ ਮਨਾ ਰਹੇ ਹਾਂ।
ਤੇ ਕੀ ਅੱਗੋਂ ਕੀ ਉਪਰਾਲਾ ਹੁੰਦਾ, ਜਿਹੜੀਆਂ ਲੜਕੀਆਂ ਇੱਥੇ ਆਉਂਦੀਆਂ ਉਹਨਾਂ ਦਾ ਕੀ ਉਪਰਾਲਾ ਹੁੰਦਾ, ਸੰਗਤ ਵਾਸਤੇ ਕੀ ਤੁਸੀਂ ਉਪਰਾਲਾ ਰੱਖਿਆ ਹੋਇਆ?
ਸੰਗਤ 'ਚ ਅਸੀਂ ਲੰਗਰ ਛਕਾਉਂਦੇ ਹਾਂ। ਹਾਂਜੀ, ਤੇ ਲੰਗਰ ਛਕਾ ਕੇ ਤੇ ਸੰਗਤ ਖੁਸ਼ ਹੋ ਕੇ ਜਾਂਦੀ ਹੈ ਇੱਥੋਂ।
ਕਿੰਨੇ ਸਾਲ ਹੋ ਗਏ ਤੁਹਾਨੂੰ? ਤੁਸੀਂ ਦੱਸਿਆ ਕਿੰਨੇ ਸਾਲ ਹੋ ਗਏ ਇੱਥੇ?
ਮੈਨੂੰ ਹੋ ਗਏ ਜੇ ਜਨਮ
ਨਹੀਂ, ਇਹ ਮਨਾਉਂਦੇ ਨੂੰ ਤੀਆਂ ਦਾ ਤਿਉਹਾਰ
ਮਨਾਉਂਦੇ ਕਾਫੀ ਚਿਰ ਹੋ ਗਿਆ ਜੀ। ਇਹ ਸਾਡੇ ਵੱਡ ਵਡੇਰੇ ਮਨਾਉਂਦੇ ਆਏ ਆ, ਸਾਡੇ ਵੱਡੇ ਵੀ ਮਨਾਉਂਦੇ ਆਏ ਆ।
ਆ ਤੇ ਗਾਂਹ ਵੀ ਇਸ ਤਰ੍ਹਾਂ ਹੀ ਚੱਲਣ ਡਿਆ।
ਇੱਦਾਂ ਹੀ ਚੱਲਣ ਡਿਆ।
ਕੀ ਮੈਸੇਜ ਦੇਣਾ ਚਾਹੋਗੇ ਬਾਬਾ ਜੀ?
ਅਸੀਂ ਇਹੋ ਕਹਿੰਦੇ ਮੇਲੇ ਲੱਗੇ ਹੀ ਰਹਿਣ ਬਾਬੇ ਦੇ ਦਰਬਾਰ ਤੇ।
ਸਿੰਘ ਪਿੰਡ ਜਹਾਂਗੀਰ ਦਾ ਵਸਨੀਕ ਹਾਂ। ਬਾਬੇ ਚੰਦ ਪੀਰ ਨਾਥ ਜੀ ਜਗ੍ਹਾ ਦੇ ਸੇਵਕ ਹਾਂ ਤੇ ਬਾਬੇ ਚੰਦ ਪੀਰ ਨਾਥ ਜੀ ਦੇ ਤੀਰਥ ਸਥਾਨ ਤੇ ਹਰ ਸਾਲ ਤੀਆਂ ਦਾ ਤਿਉਹਾਰ ਬੜੇ ਚਾਵਾਂ, ਸ਼ਰਧਾ ਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਪਿੰਡ ਦੀਆਂ ਲੜਕੀਆਂ, ਭੈਣਾਂ, ਧੀਆਂ ਤਿਉਹਾਰ ਮਨਾਉਣ ਆਉਂਦੀਆਂ ਹਨ। ਅਸੀਂ ਪਿੰਡ ਵਾਸੀ, ਮੰਦਰ ਕਮੇਟੀ ਸੰਗਤ ਵਾਸਤੇ, ਸੰਗਤ ਆਉਂਦੀ ਆ, ਸੰਗਤ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ ਹੈ ਤੇ ਜੋ ਵੀ ਉਹਨਾਂ ਨੂੰ ਸੇਵਾ ਕੋਈ ਮੁਹੱਈਆ ਕਰਾਉਣੀ ਪੈਂਦੀ ਆ, ਉਹ ਬੱਚਿਆਂ ਨੂੰ ਕਰਾਈ ਦੀ ਹੈ।
ਇਹ ਕਿੰਨੇ ਸਾਲਾਂ ਤੋਂ ਮਨਾ ਰਹੇ ਤੀਆਂ ਦਾ ਤਿਉਹਾਰ?
ਇਹ ਕਾਫੀ ਚਿਰ ਤੋਂ ਬਣਾ ਰਹੇ ਜੀ, ਕਾਫੀ ਚਿਰ ਤੋਂ ਸਾਡੇ ਅੱਗੇ ਕਾਫੀ ਚਿਰ ਤੋਂ ਮਨਾ ਰਹੇ ਆ। ਇਹ ਹਰ ਸਾਲ ਤਰ੍ਹਾਂ ਮਨਾਉਂਦੇ ਆ। ਤੇ ਸਾਡੇ ਮੰਦਿਰ ਦਾ ਨਾਂ, ਮੰਦਿਰ ਜਿਹੜਾ ਬਾਬੇ ਚਾਸੇ ਤੋਂ ਬਾਬਾ ਚੰਦ ਪੀਰਾਂ ਦਾ ਮੰਦਿਰ ਆ, ਇੱਥੇ ਬਖਸ਼ਿਸ਼ ਆ ਕਿ ਇੱਥੇ ਜੋ ਕਿਸੇ ਦੇ ਘਰ ਸਿਉਂਕ ਨਿਕਲਦੀ ਆ, ਇੱਥੇ ਗੁੜ ਤੇ ਆਟਾ ਲੈ ਕੇ ਤੇ ਘਿਓ, ਜੋਤ ਦਾ ਘਿਓ ਲੈ ਕੇ ਆਉਂਦੇ ਆ ਤੇ ਸੰਗਤ ਨੂੰ ਵਿਭੂਤੀ ਦੇਈਦੀ ਆ ਤੇ ਸੰਗਤ ਨੂੰ ਜਲ ਦੇਈਦਾ ਇੱਥੋਂ। ਉਹ ਜਿੱਥੇ ਜਿੱਥੇ ਵੀ ਹੁੰਦੀ ਆ ਸਿਉਂਕ, ਉੱਥੇ ਛਣਕਾਉਂਦੇ ਆ ਤੇ ਸਿਉਂਕ ਜਿਹੜੀ ਆ ਗਾਇਬ ਹੋ ਜਾਂਦੀ ਆ। ਤੇ ਬਾਬਾ ਜੀ ਦੀ ਕਿਰਪਾ ਆ, ਬਾਬਾ ਜੀ ਮਿਹਰ ਕਰਨ ਸਾਰਿਆਂ ਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਨਹੀਂ ਨਹੀਂ ਨਹੀਂ, ਬਾਹਰੋਂ ਆਉਂਦੇ ਆ, ਜਿੱਥੋਂ ਵੀ ਟੀਮਾਂ ਬੁਲਾਈਆਂ ਜਾਂਦੀਆਂ, ਉਹ ਟੀਮਾਂ ਆਉਂਦੀਆਂ ਆ, ਉਹ ਆਪਣੀ ਮਰਜ਼ੀ ਨਾਲ ਵੀ ਆ ਜਾਂਦੇ ਆ। ਉਹਨਾਂ ਦੇ ਕੋਲ ਕਬੱਡੀ, ਬੱਚਿਆਂ ਦੀਆਂ ਘੋਲ ਕਬੱਡੀਆਂ ਹੁੰਦੀਆਂ, ਬੱਚਿਆਂ ਦੀ ਕਬੱਡੀ ਹੁੰਦੀ, ਬੱਚਿਆਂ ਦੇ ਘੋਲ ਵੀ ਹੁੰਦੇ ਆ।
ਜਿਹੜੇ ਕਬੱਡੀ ਟੀਮ ਦੇ ਵਿੱਚ ਜੇਤੂ ਖਿਡਾਰੀ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ?
ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਆ, ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਹਨ।
ਸਭ ਤੋਂ ਪਹਿਲਾ ਇਨਾਮ ਕੀ ਹੁੰਦਾ?
ਉਹ ਵਕਤ ਵਕਤ ਹੁੰਦੇ।